ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ।
ਅੰਗਰੇਜ਼ ਸਿੰਘ ਬਾਕੀਪੁਰ ਦੀ ਸ਼ਹੀਦੀ ਦੀ ਧਰਤੀ ਤੇ ਬੈਠੇ ਮੇਰੇ ਸਮੂਹ ਕਿਸਾਨ ਵੀਰ ਤੇ ਮੇਰੀਆਂ ਭੈਣਾਂ, ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਾਨਾ ਵਾਲੇ ਦੀ ਧਰਤੀ ਤੇ ਆਪਣੀ ਨਸਲਾਂ ਤੇ ਫਸਲਾਂ ਬਚਾਉਣ ਦੀ ਲੜਾਈ ਨੂੰ ਲੈ ਕੇ ਜਿੱਥੇ ਆਪਾਂ ਬਾਰਾਂ ਤਰੀਕ ਤੋਂ ਲੈ ਕੇ ਅੱਜ ਤੱਕ ਖਨੌਰੀ ਬਾਰਡਰ, ਸਿੰਘੂ ਬਾਰਡਰ ਤੇ ਨਾਲ ਇੱਕ ਹਰਿਆਣੇ ਦੀ ਧਰਤੀ ਤੇ ਚੱਲ ਰਿਹਾ ਮੋਰਚਾ ਵਾ, ਤਿੰਨਾਂ ਮੋਰਚਿਆਂ ਦੇ ਵਿੱਚ ਵੱਡੇ ਜਿਹੜੇ ਉੱਥੇ ਪ੍ਰੋਗਰਾਮ ਕਿਸਾਨ ਤੇ ਸਾਡੀਆਂ ਭੈਣਾਂ ਕਰਨ ਰਹੇ ਆ, ਤੇ ਨਾਲ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ ਤੇ ਜਿੱਥੇ ਪੂਰੇ ਭਾਰਤ ਦੇ ਵਿੱਚ ਰੇਲਾਂ ਦਾ ਜਿਹੜਾ ਚੱਕਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਜਾਮ ਸੀ।